ਹਾਂਜੀ ਅੱਜ ਇਸ ਨੰਬਰ ਪਹੁੰਚੂ ਹਾਂਜੀ ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਵੱਲੋਂ ਡੀਸੀ ਆਫਿਸ ਜਿਹੜਾ ਉਹਦੇ ਵਿੱਚ ਸਾਰੇ ਜ਼ਿਲ੍ਹਿਆਂ ਤੇ ਜੋ ਅਕਾਲੀ ਦਲ ਦਾ ਫੈਸਲਾ ਸੀ ਮੈਮੋਰੰडम ਦੇਣ ਵਾਸਤੇ ਡੀਸੀ ਆਫਿਸ ਪਰ ਗੋਟਿਆ ਔਰ ਡੀਸੀ ਸਾਹਿਬ ਸਾਨੂੰ ਮਿਲੇ ਨੇ ਕਿ ਉਹਨਾਂ ਨੇ ਸਾਡੀ ਮੀਟਿੰਗ ਕੀਤੀ ਹੈ ਡੀਸੀ ਸਾਹਿਬ ਨੇ ਔਰ ਉਹ ਸਾਰਾ ਮੈਮੋਰੰडम ਜਿਹੜਾ ਵਾ ਬੜਾ ਲੈ ਕੇ ਤੋਂ ਕਹਿੰਦੇ ਵੀ ਸਰਕਾਰ ਨੂੰ ਭੇਜ ਦਿੰਦੇ ਆ ਮੈਮੋਰੰडम ਜਿਹੜਾ ਵਾ ਉਹ ਦਿੱਤਾ ਬਾਅਦ ਜੋ ਪੰਜਾਬ ਦੇ ਵਿੱਚ ਇੱਕ ਬੜਕ ਜਿਹੜੀ ਪੂਰੀ ਆ ਖਾੜਾ ਨਾਲ ਤਬਾਹ ਹੋ ਚੁੱਕੀ ਹੈ ਜਿਹਦੇ ਵਿੱਚ ਪਿੰਡਾਂ ਦੇ ਲੋਕਾਂ ਦੀ ਤੇ ਕਿਸਾਨਾਂ ਦੀ ਜਿਹੜੀ ਫਸਲ ਆ ਉਹ ਮਾਰੀ ਗਈ ਆ ਔਰ ਬਹੁਤ ਸਾਰੇ ਘਰ ਵੀ ਜਿਹੜੇ ਨੇ ਪਿੰਡ ਜਿਹੜੇ ਉਹ ਡੁੱਬੇ ਰਹੇ ਨੇ इवन ਕਿ ਗੁਰਦੁਆਰਾ ਸਾਹਿਬ ਵੀ ਉਹਦੇ ਵਿੱਚ ਬਹੁਤ ਸਾਰੇ ਆਉਂਦੇ ਨੇ ਗੁਰਦਵਾਰਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਮੰਦਰਾਂ ਦਾ ਵੀ ਨੁਕਸਾਨ ਹੋਇਆ ਗਿਰਜਾਂ ਦਾ ਵੀ ਨੁਕਸਾਨ ਹੋਇਆ ਜਿਸ ਸਿੱਸੇ ਕਿਉਂਕਿ ਬਾਦਰ ਬੈਟ ਆ ਤੇ ਉਹਦੇ ਨਾਲ ਹੀ ਰਾਵੀ ਦਰਿਆ ਜਿਹਦਾ ਵਨ ਪੁੱਟਿਆ ਸੀ ਇਸ ਕਰਕੇ ਉਹ ਉਹਦੇ ਮੁਆਵਜ਼ੇ ਲਈ ਔਰ ਖਾਸ ਕਰਕੇ ਇਹ ਤੋਂ ਬਾਅਦ ਜੋ ਪੰਜਾਬ ਦੇ ਵਿੱਚ ਲਗਾਤਾਰ بارشਾਂ ਹੋਈਆਂ ਉਹਦੇ ਨਾਲ ਜਿਹੜੀ ਝੋਨੇ ਦੀ ਫਸਲ ਆ ਉਹਨੂੰ ਹਲਦੀ ਰੋਗ ਤੇ ਹੋਰ ਕਈ ਰੋਗ ਪਾ ਕੇ ਉਹ ਜਿਹੜਾ ਉਹਦਾ ਝਾੜ ਆ 40 ਤੋਂ 50% ਝਾੜ ਜਿਹੜਾ ਆ ਆਮ ਸਾਰੇ ਪੰਜਾਬ ਵਿੱਚ ਘਟ ਗਿਆ ਅਸੀਂ ਪੰਜਾਬ ਸਰਕਾਰ ਔਰ ਗਵਰਨਰ ਨੂੰ ਔਰ ਦਿੱਲੀ ਸਰਕਾਰ ਨੂੰ ਡੀਸੀ ਸਾਹਿਬ ਦੇ ਰਾਹੀਂ ਇੱਕ ਮੈਮੋਰੰਡਮ ਦਿੱਤਾ ਹੈ ਕਿ ਜਿਹੜੇ ਲੋਕ ਹੜ੍ਹਾਂ ਤੋਂ ਪ੍ਰਭਾਵਿਤ ਨੇ ਉਹਨਾਂ ਦਾ ਮੁਆਵਜ਼ਾ ਜਿਹੜਾ ਵਾ ਘੱਟੋ-ਘੱਟ ਜਿਹੜਾ ਵਾ ਉਹ ਆਪਣਾ 10000 ਰੁਪਏ ਕਿੱਲੇ ਦੇ حساب ਨਾਲ ਦਿੱਤਾ ਜਾਵੇ ਔਰ ਜਿਹੜਾ ਇਹ ਬਿਮਾਰੀ ਆ ਜਿਹੜੀ ਇਹਨਾਂ ਨੇ ਇਹਨਾਂ ਨੇ ਪੰਜਾਬ ਸਰਕਾਰ ਨੇ ਜਾਂ ਸੈਂਟਰ ਸਰਕਾਰ ਨੇ ਜਿਹੜਾ ਝੋਨਾ ਚੁੱਕਿਆ ਮੰਡੀਆਂ ਵਿੱਚ ਉਹਨਾਂ ਦਾ ਜਿਹੜਾ ਵਾ ਅਸੈਸਮੈਂਟ ਸੀ ਉਹ ਵੀ ਉਹਨਾਂ ਮਾਫ ਨਹੀਂ ਕੀਤੀ ਉਹ ਆਪਣਾ ਨਾਪ ਤੋਲ ਕਰਕੇ ਪੂਰੀ ਅਸੈਸਮੈਂਟ ਉਸੇ ਤਰ੍ਹਾਂ ਹੀ ਲਾ ਰਹੇ ਨੇ ਜਿਹਦੇ ਨਾਲ ਜਿੰਮੇਦਾਰਾਂ ਦਾ ਬਹੁਤ ਨੁਕਸਾਨ ਹੋਇਆ ਤੇ ਜਿਹੜਾ ਝਾੜ ਘਟ ਗਿਆ ਕੱਲਾ ਜਿੰਮੇਦਾਰਾਂ ਦਾ ਨੁਕਸਾਨ ਨਹੀਂ ਹੋਇਆ ਇਹ ਜਿੰਮੇਦਾਰਾਂ ਦੀ ਫਸਲ ਘਟ ਗਈ ਆ ਤੇ ਵਪਾਰੀਆਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਉਹਦੇ ਵਿੱਚ ਮਜ਼ਦੂਰਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਖਰੀਦੋ ਫਰੋਕਤ ਜਿੰਨਾ ਕਰਨੀ ਸੀ ਅੱਜ ਦੁਕਾਨਦਾਰਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਇਹ ਪਰ ਭਾਈ ਜਿਹੜੀ ਆ ਪੰਜਾਬ ਸਰਕਾਰ ਇਹਨਾਂ ਕੋਲ ਬਹੁਤ ਵੱਡਾ ਫੰਡ ਹੁੰਦਾ ਖਾਸ ਕਰਕੇ ਜਿਹੜੀਆਂ ਕੁਦਰਤੀ ਜਾਂਤਾ ਹੁੰਦੀਆਂ ਨੇ ਉਹਦੇ ਤੇ ਸੈਂਟਰ ਸਰਕਾਰ ਕੋਲ ਬਹੁਤ ਵੱਡਾ ਫੰਡ ਹੁੰਦਾ ਅਜੇ ਤੱਕ ਨਾ ਪੰਜਾਬ ਸਰਕਾਰ ਤੇ ਤੇ ਨਾ ਹੀ ਸੈਂਟਰ ਸਰਕਾਰ ਦੇ ਕੰਮ ਤੇ ਜੂੰ ਰਸਕੀ ਆ ਜੇ ਇਹਨਾਂ ਪੰਜਾਬ ਨੂੰ ਸਮੇਂ ਸਿਰ ਨਾ ਸੰਭਿਆ ਤਾਂ ਇਥੋਂ ਦਾ ਪੰਜਾਬ ਦਾ ਜਿਹੜਾ ਕਿਸਾਨ ਜੇ ਕਿਸਾਨੀ ਮਰਦੀ ਆ ਤੇ ਉਹਦੇ ਨਾਲ ਮਜ਼ਦੂਰ ਉਹਦੇ ਨਾਲ ਵਪਾਰ ਉਹਦੇ ਨਾਲ ਜਿਹੜੀ ਆਮ ਜਨਸੰਖਿਆ ਜਿਹੜੀ ਆ ਉਹ ਪ੍ਰਭਾਵਿਤ ਹੋਵੇਗੀ ਔਰ ਪੰਜਾਬ ਜਿਹੜਾ ਵਾ ਉਹ ਸਾਰੇ ਦੇਸ਼ ਤੇ ਉੱਤੇ ਪ੍ਰਭਾਵ ਪਾਵੇਗਾ ਇਸ ਕਰਕੇ ਸਰਕਾਰ ਨੂੰ ਵੱਧ ਤੋਂ ਵੱਧ ਜਿਹੜਾ ਪੰਜਾਬ ਨੂੰ ਮੁਆਵਜ਼ਾ ਦੇਣਾ ਚਾਹੀਦਾ ਪੰਜਾਬ ਦੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਔਰ ਦੁਕਾਨਦਾਰ ਜਿਹੜੇ ਨੇ ਬੈਠੇ ਸੀ ਆਸ ਲਾ ਕੇ ਮੇਰਾ ਖਿਆਲ ਨਹੀਂ ਕਿ ਜੋ ਕਰਜ਼ੇ ਚੁੱਕੇ ਨੇ ਆਰਧੀਆਂ ਕੋਲੋਂ ਉਹ ਵਾਪਸ ਵੀ ਹੋ ਸਕਣ ਉਹ ਕਰਜ਼ੇ ਦੀ ਮਾਰ ਰੇਡ ਦੂਰਾ ਦਾਵਾ ਕਿਸਾਨ ਪੀੜਿਆ ਜਾਵੇਗਾ ਜੋ ਕੋ ਜਿੰਨੇ ਕਰਜ਼ਾ ਚੁੱਕਿਆ ਉਹਨੇ ਵਿਆਜ ਸਮੇਤ ਦੁਣਾ ਕਰਕੇ ਲੈਣਾ ਇਸ ਕਰਕੇ ਅਸੀਂ ਸਰਕਾਰ ਨੂੰ ਅਪੀਲ ਕੀਤੀ ਅਦੀਸ਼ ਸਾਹਿਬ ਰਾਹੀਂ ਪੰਜਾਬ ਸਰਕਾਰ ਨੂੰ ਔਰ ਹਿੰਦੁਸਤਾਨ ਦੀ ਸਰਕਾਰ ਨੂੰ ਤੇ ਗਵਰਨਰ ਰਾਹੀਂ ਕਿ ਇਹ ਸਾਰਾ ਮੈਮੋਰੰडम ਜਿਹੜਾ ਲੋਕਾਂ ਦੀ ਆਵਾਜ਼ ਬਣ ਕੇ ਅਸੀਂ ਇਹ ਮੈਮੋਰੰडम ਦਿੱਤਾ ਇਹਦੇ ਵਿੱਚ ਸਰਕਾਰਾਂ ਆਪ ਆਪਣਾ ਰੋਲ ਅਦਾ ਕਰਕੇ ਤੇ ਪੰਜਾਬ ਨੂੰ ਰਾਹਤ ਦੇਣ ਅਸੀਂ ਕਾਲੀਦਾਲ ਪੁਨਰ ਸਰਜੀਤ ਵੱਲੋਂ ਜੋ ਪੰਜਾਬ ਦੇ ਸਾਰੇ ਜਿੰਨੇ ਹੈਗੇ ਲੀਡਰ ਸਾ ਜਸਬੀਰ ਸਿੰਘ ਜੀ ਘੁੰਮਣ ਜਨਰਲ ਸੈਕਟਰੀ ਸਾਰ ਮੀਰਾਂਕੋਟ ਅਜੇਪਾਲ ਸਿੰਘ ਮੀਰਾਂਕੋਟ ਜ세 ਬੰਦਕ 77 ਬਾਕੀ ਅਸੀਂ ਵਰਕਿੰਗ ਕਮੇਟੀ ਮੈਂਬਰ ਰਕਵੀਰ ਸਿੰਘ ਰਾਜਾ ਸਾਸੀਂ ਜੋੜਾ ਸਾਹਿਬ ਸਬਲਿੰਦਰ ਸਿੰਘ ਜੋੜਾ ਔਰ ਦੋਬਲੀਆਂ ਸਾਹਿਬ ਜਿਹੜੇ ਸਰਕਲ ਜਿਹੇਦਾਰ ਨੇ ਔਰ ਜੋ ਜੇਸ਼ੇਦਾਰ ਨੇ ਪਿੰਡਾਂ ਦੇ ਉਹ ਸਾਰੇ ਹੀ ਸਾਡੇ ਨਾਲ ਆਣ ਕੇ ਡੈਲੀਗੇਟ ਜਿਹੜੇ ਬਣੇ ਨੇ ਉਹ ਸਾਰਿਆਂ ਨੇ ਆਣ ਕੇ ਘੱਟੋ ਘੱਟ 50 ਆਦਮੀ ਸਾਡੇ ਨਾਲ ਜਿਨ੍ਹਾਂ ਨੇ ਆਣ ਕੇ ਮੈਮੋਰੰਡਮ ਦਿੱਤਾ ਤੇ ਅਸੀਂ ਤੁਹਾਡੇ ਮਾਧਿਅਮ ਰਹੀ ਇਹ ਕਹੁੰਦੇ ਆ ਕਿ ਪ੍ਰੈਸ ਵੀ ਪ੍ਰੈਸ ਦਾ ਵੀ ਇਹਦੇ ਵਿੱਚ ਬਹੁਤ ਵੱਡਾ ਰੋਲ ਆ ਪ੍ਰੈਸ ਵੀ ਸਾਡੀ ਆਵਾਜ਼ ਨੂੰ ਉਹ ਸੈਂਟਰ ਤੱਕ ਔਰ ਪੰਜਾਬ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਦਾ ਜਜ਼ਰ ਕਰੇ ਅਸੀਂ ਪ੍ਰੈਸ ਦਾ ਵੀ ਧੰਨਵਾਦ ਕਰੀਏ ਅੱਜ ਇਸ ਤਰ੍ਹਾਂ ਪਹੁੰਚਿਓ ਮਬਰੰਦ ਦੇਣ ਦੇ ਲਈ ਕਿ ਅੱਜ ਅਸੀਂ ਇੱਕ ਫਰਮ ਨੇ ਕਾਲੀਦਾ ਪੁਨਰ ਸਜੀਤ ਵੱਲੋਂ ਜਿਹੜਾ ਅਸੀਂ ਆਪਣਾ ਡਿਸਟ੍ਰਿਕਟ ਹੈਡਕ quartਰੋਂ ਦਾ ਸਾਰਾ ਪ੍ਰੋਗਰਾਮ ਲਿਖਿਆ ਸੀਗਾ ਉਹ ਉਸ ਨੂੰ ਅਸੀਂ ਨੇਪਰੇ ਚਾੜਨ ਵਾਸਤੇ ਅਸੀਂ ਅੰਮ੍ਰਿਤਸਰ ਦੇ ਹੈਡਕ quartr ਤੇ ਆਪਣੇ ਨਾਲ ਪਾਰਟੀ ਵਰਕਰਾਂ ਨੂੰ ਲੈ ਕੇ ਸਾਰਿਆਂ ਨੂੰ ਲੀਡਰਾਂ ਨੂੰ ਲੈ ਕੇ ਇੱਥੇ ਪਹੁੰਚੇ ਆਂ ਪੀਐਸ ਸਾਹਿਬ ਨੂੰ ਝੋਨੇ ਦੀ ਜਿਹੜੀ ਹੋਈ ਬਰਬਾਦੀ ਆ ਪੰਜਾਬ ਤੋਂ ਆਏ ਹੜ੍ਹਾਂ ਨਾਲ ਹੋਏ ਨੁਕਸਾਨ ਦੀ ਬਰਬਾਦੀ ਆ ਉਹਦੇ ਸਬੰਧ ਚ ਅਸੀਂ ਅੱਜ ਇੱਕ ਮੈਮੋਰੰਡਮ ਦਿੱਤਾ ਹੈ ਤਾਂ ਕਿ ਜਿਹੜਾ ਕਿਸਾਨ ਆ ਉਹ ਲੁੱਟਿਆ ਜਾ ਰਿਹਾ ਕੁੱਟਿਆ ਜਾ ਰਿਹਾ ਮਾਰਿਆ ਜਾ ਰਿਹਾ ਤੇ ਨੇਚਰਲ ਡਿਜਾਸਟਰ ਫੰਡ ਜਿਹੜੇ ਨੇ ਉਹਨਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ ਕੇਂਦਰ ਸਰਕਾਰ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਤੇ ਇਹ ਸਮਝਦੇ ਆ ਕਿ ਉਹਨਾਂ ਨੂੰ ਸਹੀ ਤਰੀਕੇ ਨਾਲ ਵਰਤ ਕੇ ਤੇ ਅਸੀਂ ਆਪਣੀ ਜਿਹੜੀ ਆ ਗੱਲ ਜਿਹੜੀ ਆ ਤਾਂ ਪਹਚਾ ਸਕੀਏ ਇਸ ਕਰਕੇ ਅੱਜ ਦੇਣਾ ਹੈ ਤੇ ਵੀ ਕਿਰਨਪਾਲ ਕੌਰ ਜੀ ਦਾ ਇੱਕ ਬਿਆਨ ਸਾਹਮਣੇ ਆ ਰਿਹਾ ਕਿ ਜਿਹਦੇ ਵਿੱਚ ਉਹ ਕਹਿ ਰਹੇ ਕਿ ਗ੍ਰੇਸ਼ਤਾਬ ਦੀ ਸਮਾਗਮ ਨੇ ਉਹਨਾਂ ਦੀ ਸ਼ੁਰੂਆਤ ਲਈ ਕਿਸੇ ਵੀ ਮੈਂਬਰ ਤੋਂ ਕਿਤੇ ਪਿੱਛੇ ਪੁੱਛਿਆ ਨਹੀਂ ਜਾ ਰਿਹਾ ਆਪਣੇ ਤੌਰ ਤੇ ਹੀ ਅੱਜ ਜਿਹੜੀ ਸ਼ੁਰੂਆਤ ਉਹਨਾਂ ਨੇ ਕੀਤੀ ਜਾ ਰਹੀ ਹੈ। ਵੀ ਬੀਬੀ ਕਿਰਨਜੋਤ ਕੌਰ ਦਾ ਬਿਆਨ ਠੀਕ ਹੈ ਕਿਉਂਕਿ ਇੱਕ ਧੜਾ ਕਾਬਜ ਹੋ ਗਿਆ ਤੇ ਜਿਹੜਾ ਕਾਬਜ ਧੜਾ ਹੈ ਕਾਬਜ ਧੜੇ ਕਦੇ ਵੀ ਨਹੀਂ ਪੁੱਛਦੇ ਹੁੰਦੇ ਤੇ ਮੈਂ ਸਮਝਦਾ ਵੀ ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਇਹ ਗਰੁੱਪ ਇਹ ਬਾਦਰ ਪਾਸ਼ਾ ਦੀ ਸ਼ਤਾਬਦੀ ਹੈ ਤੇ ਸਾਰਿਆਂ ਬੰਦ ਨੂੰ ਇਕੱਠੇ ਹੋ ਕੇ ਉਹਨਾਂ ਲੋਕਾਂ ਦੀ ਜ਼ਿੰਮੇਵਾਰੀ ਵੰਡੀ ਹੈ ਜਿਹੜੇ ਕਿਰਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਐਸ ਵੇਲੇ ਕਾਬਿ ਨਹੀਂ ਕਿ ਉਹ ਸਾਰਿਆਂ ਧਰਮ ਨਾਲ ਲੈ ਕੇ ਚੱਲਣ